Madhar multimedia channel ਤੇ ਹਾਜ਼ਰੀ ਭਰਦੀ ਹੋਈ ਸਭ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਜੈ ਸਾਈਆਂ ਦੀ ਜੀ। ਸੰਗਤ ਜੀ, ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਾਡੀ ਜ਼ਿੰਦਗੀ ਵਿੱਚ ਕਾਲ ਦਾ ਏਜੰਟ ਬਣ ਕੇ ਕੌਣ ਆਉਂਦਾ ਹੈ? ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਇੱਕ ਛੋਟਾ ਜਿਹਾ ਬੱਚਾ ਜਨਮ ਲੈਂਦਾ ਹੈ ਤਾਂ ਉਸ ਦੇ ਨਾਲ ਹੀ ਕਾਲ ਦਾ ਏਜੰਟ ਵੀ ਜਨਮ ਲੈ ਲੈਂਦਾ ਹੈ। ਹੈ ਨਾ ਹੈਰਾਨੀ ਵਾਲੀ ਗੱਲ ਕਿ ਜਨਮ ਸਮੇਂ ਹੀ ਕਾਲ ਦਾ ਏਜੰਟ ਪੈਦਾ ਹੋ ਜਾਂਦਾ ਹੈ। ਇਸ ਕਾਲ ਦੇ ਏਜੰਟ ਨੇ ਹੀ ਤਾਂ ਸੰਸਾਰ ਨੂੰ ਚੱਕਰਾਂ ਵਿੱਚ ਪਾਇਆ ਹੋਇਆ ਹੈ। ਇਹ ਕਾਲ ਦਾ ਏਜੰਟ ਹੀ ਤਾਂ ਸਾਨੂੰ ਭਗਤੀ ਮਾਰਗ ਤੋਂ ਹਟਾ ਰਿਹਾ ਹੈ। ਸੰਗਤ ਜੀ, ਇਸ ਕਾਲ ਦੇ ਏਜੰਟ ਦਾ ਅਸੀਂ ਬਾਬਾ Sai Lok ji ਦੀ ਕਿਰਪਾ ਨਾਲ ਪਰਦਾ ਫਾਸ਼ ਕਰਦੇ ਹਾਂ ਕਿ ਆਖਿਰ ਇਹ ਕਾਲ ਦਾ ਏਜੰਟ ਹੈ ਕੌਣ। ਸੰਗਤ ਜੀ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ madhar multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਬੈਲ ਆਈਕਨ ਜ਼ਰੂਰ ਦਬਾਉਣਾ ਜੀ, ਤਾਂ ਕਿ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਸੰਗਤ ਜੀ, ਕਾਲ ਦੇ ਏਜੰਟ ਕਰਕੇ ਹੀ ਤੁਹਾਨੂੰ ਬਿਨਾਂ ਵਜ੍ਹਾ ਕ੍ਰੋਧ ਆਉਂਦਾ ਹੈ। ਇਹ ਕਾਲ ਦਾ ਏਜੰਟ ਹੀ ਤੁਹਾਨੂੰ ਮਾੜੀਆਂ ਚੀਜ਼ਾਂ ਦੇਖਣ ਸੁਣਨ ਲਈ ਸੰਦੇਸ਼ ਦਿੰਦਾ ਹੈ। ਜਦੋਂ ਤੁਸੀਂ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪਣ ਲਈ ਤਿਆਰ ਹੁੰਦੇ ਹੋ ਤਾਂ ਇਹ ਕਾਲ ਦਾ ਏਜੰਟ ਤੁਹਾਨੂੰ ਇੱਕਦਮ ਰੋਕਦਾ ਹੈ ਅਤੇ ਤੁਹਾਨੂੰ ਸੰਦੇਸ਼ ਦਿੰਦਾ ਹੈ ਕਿ ਅਜੇ ਨਹੀਂ ਉੱਠਣਾ, ਅਜੇ ਨੀਂਦ ਪੂਰੀ ਨਹੀਂ ਹੋਈ, ਹੋਰ ਸੌਣਾ ਹੈ। ਇਹ ਜੋ ਕਾਲ ਦਾ ਏਜੰਟ ਬਚਪਨ ਸਮੇਂ ਹੀ ਹਰ ਬੱਚੇ ਨਾਲ ਪੈਦਾ ਹੁੰਦਾ ਹੈ, ਇਹ ਹੋਰ ਕੋਈ ਨਹੀਂ ਹੈ, ਇਨਸਾਨ ਦਾ ਮਨ ਹੀ ਹੈ। ਇਹ ਮਨ ਹੀ ਤੁਹਾਡਾ ਸਾਥ ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਨਹੀਂ ਨਿਭਾ ਰਿਹਾ। ਸੰਗਤ ਜੀ, ਜੇਕਰ ਇਹ ਮਨ ਤੁਹਾਨੂੰ ਕੋਈ ਗਲਤ ਸੰਦੇਸ਼ ਦੇ ਰਿਹਾ ਹੈ ਤਾਂ ਇਸ ਦੇ ਆਖੇ ਬਹੁਤ ਜਲਦੀ ਨਹੀਂ ਲੱਗਣਾ, ਕਿਉਂਕਿ ਸੰਗਤ ਜੀ, ਇਹ ਮਨ ਹੀ ਕਾਲ ਦਾ ਬਹੁਤ ਵੱਡਾ ਏਜੰਟ ਹੈ ਜੋ ਤੁਹਾਨੂੰ ਭੜਕਾ ਕੇ ਤੁਹਾਡੇ ਤੋਂ ਗਲਤ ਕੰਮ ਕਰਵਾ ਲੈਂਦਾ ਹੈ। ਇਸ ਨੂੰ ਆਪਣੇ ਕਾਬੂ ਵਿੱਚ ਕਰਨ ਲਈ ਸਭ ਤੋਂ ਸੌਖਾ ਤਰੀਕਾ ਇਹੀ ਹੈ ਕਿ ਜਦੋਂ ਵੀ ਮਨ ਤੁਹਾਨੂੰ ਕੋਈ ਗਲਤ ਸੰਦੇਸ਼ ਦਿੰਦਾ ਹੈ ਤਾਂ ਜਲਦਬਾਜ਼ੀ ਵਿੱਚ ਇਸ ਦੇ ਆਖੇ ਨਹੀਂ ਲੱਗਣਾ। ਮਨ ਦੁਆਰਾ ਕੋਈ ਵੀ ਸੰਦੇਸ਼ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਸੰਦੇਸ਼ ਬਾਰੇ ਗੌਰ ਨਾਲ ਸੋਚਣਾ ਹੈ। ਜੇਕਰ ਕੁਝ ਸਮਝ ਨਾ ਆਵੇ ਤਾਂ ਬਾਬਾ ਜੀ ਦਾ ਧਿਆਨ ਧਰਨਾ ਹੈ। ਗਲਤ ਸੰਦੇਸ਼ ਤੁਹਾਡੇ ਮਨ ਵਿੱਚੋਂ ਹੌਲੀ-ਹੌਲੀ ਦੌੜ ਜਾਣਗੇ। ਸੰਗਤ ਜੀ, ਇਹੀ ਕਾਲ ਦੇ ਏਜੰਟ ਮਨ ਬਾਰੇ ਅੱਜ ਦੀ ਵੀਡੀਓ ਨਾਲ ਪੇਸ਼ ਹੋਏ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਬਹੁਤ ਜਲਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੈ ਸਾਈਆਂ ਦੀ ਜੀ।